ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਅੱਜ ਚਮਕੌਰ ਸਾਹਿਬ ਵਿਖੇ ਇੱਕ ਬਹੁਤ ਵੱਡਾ ਜਿਹੜਾ ਹੈ ਪ੍ਰੋਗਰਾਮ ਹੈ, ਰੈਲੀ ਕੀਤੀ ਜਾਣੀ ਹੈ, ਉਸ ਨੂੰ ਲੈ ਕੇ ਜਿਹੜੀਆਂ ਨੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਖਰੜ ਦੇ ਸਹਿਜ ਬਿਲਡਰ ਗਰੁੱਪ ਦੇ ਵੱਲੋਂ ਨੌਜਵਾਨਾਂ ਦਾ ਇੱਕ ਯੂਥ ਦਾ ਜਿਹੜਾ ਬਹੁਤ ਵੱਡਾ ਇਕੱਠ, ਜਿਹੜਾ ਕਾਫਲਾ ਤਿਆਰ ਕੀਤਾ, ਜਿੱਥੇ ਮਾਲਵਿੰਦਰ ਸਿੰਘ ਕੰਗ ਦਾ ਉਹਨਾਂ ਨੇ ਨਿੱਘਾ ਸਵਾਗਤ ਕੀਤਾ ਤੇ ਉੱਥੇ ਹੀ ਜਿਹੜਾ ਇਹ ਕਾਫਲਾ ਜਿਹੜਾ ਹੈ ਸ੍ਰੀ ਚਮਕੌਰ ਸਾਹਿਬ ਲਈ ਵੀ ਰਵਾਨਾ ਕੀਤਾ ਗਿਆ ਹੈ। ਆਓ ਤੁਹਾਨੂੰ ਲੈ ਚੱਲਦੇ ਹਾਂ ਇਸ ਕਾਫਲੇ ਦੇ ਵਿੱਚ ਤੇ ਤੁਹਾਨੂੰ ਦਿਖਾਉਂਦੇ ਹਾਂ ਤਸਵੀਰਾਂ। ਸਹਿਜ ਏਕਮ ਗਰੁੱਪ ਦੇ ਜੋ ਮੈਂਬਰ ਨੇ ਉਹ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਲਾਈਵ ਤਸਵੀਰਾਂ।
Sehaj Group ਜਿੰਦਾਬਾਦ! Sehaj Group ਜਿੰਦਾਬਾਦ! Sehaj Group ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਮਲਵਿੰਦਰ ਸਿੰਘ ਕੰਗ ਜਿੰਦਾਬਾਦ! ਮਲਵਿੰਦਰ ਸਿੰਘ ਕੰਗ ਜਿੰਦਾਬਾਦ!
ਚਲੋ।
ਆਮ ਆਦਮੀ ਪਾਰਟੀ
ਜਿੰਦਾਬਾਦ!
ਉਹ ਦਿਖਾਉਂਗੇ। ਪਿੱਛੇ ਹੋ, ਪਿੱਛੇ ਹੋ।
ਜਿੱਦਾਂ ਬਾਅਦ ਜਾਣਾ ਪੈਣਾ।
ਹੋ ਜਾ ਨਾਲ ਨੂੰ। ਹੋ ਜਾ, ਹੋ ਜਾ। ਹਾਂ, ਹਾਂ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ!
Sehaj Group, Malvinder Singh Kang! Sehaj Group Kang! Sehaj Group!
ਖੜੇ, ਖੜੇ, ਖੜੇ।
ਹੈਲੋ।
ਝਾੜੂ ਵਾਲਾ ਜਿੱਤੂਗਾ।
ਭਾਜੀ, ਪਿੱਛੇ ਜੇ ਭਾਜੀ।
ਚਲੋ ਜੀ। ਸਾਰੇ ਭਰਾਵਾਂ ਦਾ, ਇਹਨਾਂ ਦਾ ਧੰਨਵਾਦ ਕਰਦਾ ਹਾਂ। ਸਹਿਜ ਗਰੁੱਪ ਦੇ ਸਾਰੇ ਹੀ ਸਤਿਕਾਰਯੋਗ ਸਾਡੇ ਸੱਜਣ ਖੜੇ ਆ ਇੱਥੇ, ਔਰ ਸਾਡੇ ਖਰੜ ਤੋਂ ਕਪੂਰ ਸਾਹਿਬ ਵੀ ਖੜੇ ਆ, ਭਾਜੀ ਵੀ ਖੜੇ ਆ, ਔਰ ਸਾਡੇ ਸਾਰੇ ਨੌਜਵਾਨ ਸਾਥੀ।
ਅਮਰਿੰਦਰ ਸਿੰਘ ਜੀ।
ਅੱਜ ਆਪਣੇ ਮਾਣਯੋਗ ਮੁੱਖ ਮੰਤਰੀ ਜੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਸਵਾਗਤ ਕਰਨ ਲਈ ਅਸੀਂ ਮੋਰਿੰਡੇ ਜਾ ਰਹੇ ਹਾਂ। ਔਰ ਤੁਹਾਨੂੰ ਪਤਾ ਇਲੈਕਸ਼ਨ ਦਾ ਸਮਾਂ ਹੈ ਔਰ ਲੋਕਾਂ 'ਚ, ਖਾਸ ਕਰ ਨੌਜਵਾਨਾਂ 'ਚ ਬਹੁਤ ਉਤਸ਼ਾਹ ਆ। ਭਗਵੰਤ ਮਾਨ ਜੀ ਦੀ ਜਿਹੜੀਆਂ 2 ਸਾਲ ਦੀਆਂ ਕਾਰਗੁਜ਼ਾਰੀਆਂ ਰਹੀਆਂ, ਲੋਕ ਬੜੇ ਸੰਤੁਸ਼ਟ।
ਤੇ ਨੌਜਵਾਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ 1 ਜੂਨ ਨੂੰ ਜਿਹੜੀਆਂ ਵੋਟਾਂ ਪੈ ਰਹੀਆਂ ਜੀ?
ਦੇਖੋ, ਮੇਰੀ ਤੇ ਨੌਜਵਾਨ ਭਰਾਵਾਂ ਨੂੰ ਇੱਕੋ ਹੀ ਬੇਨਤੀ ਆ, ਅਗਲੇ 2 ਦਿਨ ਰਹਿ ਗਏ ਆ। ਜਿਹੜੇ ਰਵਾਇਤੀ ਪਾਰਟੀਆਂ, ਇਹਨਾਂ ਨੇ ਲੋਕਾਂ ਨੂੰ ਪੈਸਿਆਂ ਨਾਲ, ਨਸ਼ਿਆਂ ਨਾਲ ਭਰਮਾਉਣਾ ਹੈ। ਇਹਨਾਂ ਨੇ ਪਹਿਲਾਂ ਵੀ ਸਾਡੇ ਨੌਜਵਾਨੀ ਦਾ ਘਾਣ ਕੀਤਾ ਹੈ ਔਰ ਆਮ ਆਦਮੀ ਪਾਰਟੀ ਨੇ ਮੈਨੂੰ ਮੌਕਾ ਦਿੱਤਾ ਹੈ। ਭਗਵੰਤ ਮਾਨ ਜੀ ਨੇ ਪਿਛਲੇ 22-23 ਸਾਲਾਂ ਤੋਂ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ, ਨੌਜਵਾਨਾਂ ਦੀ ਅਗਵਾਈ ਕੀਤੀ ਹੈ ਯੂਨੀਵਰਸਿਟੀ 'ਚ ਖਾਸ। ਇਹਨਾਂ ਸਾਰੇ ਭਰਾਵਾਂ ਨੂੰ ਬੇਨਤੀ, ਅਗਲੇ 2 ਦਿਨ ਪਹਿਰਾ ਦੇ ਕੇ ਰੱਖੋ, ਇਹ ਲੋਕਾਂ ਦੇ ਲਾਲਚ ਕੋਈ ਆਪਣਾ ਆਲੇ ਦੁਆਲੇ ਸੱਜਣ ਨਾ ਆਵੇ ਔਰ ਇਹਨਾਂ ਨੂੰ ਜਿਹੜਾ ਹੈ, ਜਿਹੜਾ 22 ਚ ਬਾਹਰ ਕੀਤਾ, ਹੁਣ ਲੋਕ ਸਭਾ ਚ ਵੀ ਇਹਨਾਂ ਤੋਂ ਬਾਹਰ ਦਾ ਰਸਤਾ ਦਿਖਾਉਣਾ ਪੰਜਾਬ ਦੀ ਬਿਹਤਰੀ।
ਸੀਐਮ ਸਾਹਿਬ ਮੋਰਿੰਡੇ ਪਹੁੰਚ ਰਹੇ ਹਨ ਤੇ ਇਸ ਲਈ ਮਲਵਿੰਦਰ ਸਿੰਘ ਕੰਗ, ਜੋ ਕਿ ਮੋਹਾਲੀ ਤੋਂ ਚੱਲ ਰਹੇ ਹਨ, ਉਹਨਾਂ ਦਾ ਕਾਫਲਾ ਆ ਰਿਹਾ ਹੈ। ਇਸ ਲਈ ਅਸੀਂ ਸਹਿਜ ਗਰੁੱਪ ਵੱਲੋਂ ਖਰੜ ਵਿੱਚ ਇੱਕ ਬਹੁਤ ਬੜਾ ਇਕੱਠ ਉਹਨਾਂ ਦੇ ਸਵਾਗਤ ਵਾਸਤੇ ਕਰਿਆ ਹੈ ਤੇ ਅਸੀਂ ਕੰਗ ਸਾਹਿਬ ਦੇ ਨਾਲ ਹੁੰਦੇ ਹੋਏ ਫਿਰ ਮੋਰਿੰਡੇ ਸੀਐਮ ਸਾਹਿਬ ਕੋਲ ਜਾ ਰਹੇ ਹਾਂ ਇਕੱਠੇ ਹੋ ਕੇ। ਤਾਂ ਇਸ ਲਈ ਅਸੀਂ ਸਭ ਨੂੰ, ਆਪਣੇ ਵੀਰਾਂ ਨੂੰ, ਦੋਸਤਾਂ ਨੂੰ, ਬਜ਼ੁਰਗਾਂ ਨੂੰ, ਮਾਤਾ ਨੂੰ, ਭੈਣਾਂ ਨੂੰ, ਸਭ ਨੂੰ ਅਪੀਲ ਕਰਦੇ ਹਾਂ ਕਿ ਮਲਵਿੰਦਰ ਸਿੰਘ ਕੰਗ ਬਹੁਤ ਚੰਗੇ ਇਨਸਾਨ ਹਨ, ਬਹੁਤ ਨੇਕ ਇਨਸਾਨ ਹਨ। ਤਾਂ ਆਪਾਂ ਉਹਨਾਂ ਨੂੰ ਇੱਕ ਵਾਰ ਮੌਕਾ ਦੇ ਕੇ ਐਮਪੀ ਬਣਾ ਕੇ ਉਹਨਾਂ ਨੂੰ ਦਿੱਲੀ ਭੇਜੀਏ, ਜੋ ਕਿ ਸਾਡੇ ਪੰਜਾਬ ਦੀ, ਸਾਡੇ ਖਾਸ ਕਰ ਅਨੰਦਪੁਰ ਹਲਕੇ ਦੀ, ਜੋ ਕਿ ਉੱਥੇ ਜਾ ਕੇ ਜੋ ਸਾਡੇ ਕੰਮਾਂ ਵਾਸਤੇ ਆਵਾਜ਼ ਚੁੱਕ ਸਕਣ।
ਤੇ ਨੌਜਵਾਨਾਂ ਦਾ ਜੇ ਆਪਾਂ ਗੱਲ ਕਰੀਏ, ਨੌਜਵਾਨਾਂ ਦਾ ਇਕੱਠ ਬਹੁਤ ਦੇਖਣ ਨੂੰ ਮਿਲ ਰਿਹਾ ਹੁਣ ਜਿਹੜਾ ਕਾਫਲੇ 'ਚ, ਕੀ ਕਹਿਣਾ ਚਾਹੁੰਦੇ ਹੋ ਜੀ? ਤੁਹਾਡਾ ਪਿਆਰ ਹੈ ਜਾਂ ਪਾਰਟੀ ਦੇ ਨਾਲ ਪ੍ਰਤੀ ਹੈ ਜੀ?
ਇਹ ਸਾਡਾ ਪਿਆਰ ਤਾਂ ਹੈ ਹੀ, ਬਲਕਿ ਨੌਜਵਾਨਾਂ ਵਿੱਚ ਉਤਸ਼ਾਹ ਹੈ ਕਿ ਅਸੀਂ ਆਪਣੇ ਮਲਵਿੰਦਰ ਸਿੰਘ ਕੰਗ ਜੋ ਉਹਨਾਂ ਨੂੰ ਐਮਪੀ ਬਣਾ ਕੇ ਦਿੱਲੀ ਭੇਜੀਏ ਕਿ ਜੋ ਸਾਡੇ ਹੱਕਾਂ ਦੀ ਲੜਾਈ ਲੜ ਸਕਣ।
ਤੇ ਨੌਜਵਾਨਾਂ ਨੂੰ ਤੇ ਆਮ ਲੋਕਾਂ ਨੂੰ 1 ਜੂਨ ਨੂੰ ਜਿਹੜੀਆਂ ਵੋਟਾਂ ਪੈ ਰਹੀਆਂ ਨੇ, ਚੋਣਾਂ ਹੈ ਜੀ, ਲੋਕ ਸਭਾ ਦੀਆਂ ਵੋਟਾਂ ਨੇ, ਉਹਨਾਂ ਦੇ ਲਈ ਕੀ ਅਪੀਲ ਕਰਨੀ ਚਾਹੋਗੇ?
ਅਸੀਂ ਆਪਣੇ ਦੋਸਤਾਂ ਨੂੰ, ਹਲਕੇ ਦੇ ਇਲਾਕੇ ਦੇ ਲੋਕਾਂ ਨੂੰ, ਬਜ਼ੁਰਗਾਂ ਨੂੰ, ਭੈਣਾਂ ਨੂੰ, ਸਭ ਨੂੰ, ਮਾਤਾ ਨੂੰ, ਸਭ ਨੂੰ ਅਪੀਲ ਕਰਦੇ ਹਾਂ ਕਿ ਇੱਕ ਮੌਕਾ ਆਪਾਂ ਨੂੰ ਮਲਵਿੰਦਰ ਸਿੰਘ ਕੰਗ ਨੂੰ ਜ਼ਰੂਰ ਦੇਣਾ ਚਾਹੀਦਾ ਹੈ, ਜੋ ਕਿ ਆਪਾਂ ਉਹਨਾਂ ਦੇ ਕੰਮਾਂ ਨੂੰ, ਉਹਨਾਂ ਤੋਂ ਕੰਮ ਲੈ ਸਕੀਏ ਔਰ ਉਹਨਾਂ ਕੰਮਾਂ ਨੂੰ ਅੱਗੇ ਆਉਣ ਵਾਲੇ ਟਾਈਮ ਵੀ ਦੇਖ ਸਕੀਏ।
ਪ੍ਰੋਗਰਾਮ ਕੀਤਾ ਗਿਆ Sehaj Group ਦੇ ਵੱਲੋਂ, ਕੀ ਕਹਿਣਾ ਚਾਹੁੰਦੇ ਹੋ ਜੀ?
ਪਹਿਲੇ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਨੇ Sehaj Group ਵੱਲੋਂ ਸੀਐਮ ਸਾਹਿਬ ਦਾ ਦੌਰਾ ਹੋਣ ਕਰਕੇ ਚਮਕੌਰ ਸਾਹਿਬ ਦੇ ਵਾਸਤੇ ਕਾਫਲਾ ਤਿਆਰ ਕਰਿਆ। ਇੱਥੇ ਯੂਥ ਦਾ ਸਾਡੇ ਭਰਾਵਾਂ ਨੇ ਸਭ ਨੇ ਮਿਲ ਕੇ ਇੱਥੇ ਇਕੱਠ ਕਰਿਆ ਕੰਗ ਸਾਹਿਬ ਦੀ ਸਪੋਰਟ ਲਈ। ਆਪਾਂ ਨੂੰ ਇਲਾਕੇ ਨੂੰ ਇੱਕ ਬਹੁਤ ਹੀ ਬਿਹਤਰੀਨ ਕੈਂਡੀਡੇਟ ਮਿਲਿਆ, ਜਿਹੜੇ ਬਹੁਤ ਹੀ ਵਧੀਆ ਬੁਲਾਰੇ ਹੈ, ਜਿਹੜੇ ਦਿੱਲੀ ਜਾ ਕੇ ਸਾਡੀ ਸਮੱਸਿਆ ਦਾ, ਸਭ ਚੀਜ਼ਾਂ ਦਾ ਉੱਥੇ ਜਾ ਕੇ ਬੋਲ ਸਕਦੇ ਆ, ਉਹ ਸਾਨੂੰ ਚੀਜ਼ਾਂ ਲਿਆ ਕੇ ਦੇ ਸਕਦੇ ਆ ਜੀ ਇੱਥੇ।
ਇਹ ਕਾਫਲਾ ਕਿਆ ਚਮਕੌਰ ਸਾਹਿਬ ਵੀ ਜਾਊਗਾ?
ਇਹ ਕਾਫਲਾ ਚਮਕੌਰ ਸਾਹਿਬ ਜਾਏਗਾ ਜੀ ਸਾਰਾ।
ਤੇ ਕਿੰਨਾ ਕੁ ਯੂਥ ਤੁਹਾਡੇ ਨਾਲ ਇਸ ਟਾਈਮ ਇਕੱਠਾ ਹੋਇਆ ਜੀ?
ਯੂਥ ਤਾਂ ਤੁਸੀਂ ਆਪ ਹੀ ਦੇਖ ਰਹੇ ਹੋ ਜੀ, ਇੱਥੇ ਭਰਾਵਾਂ ਦਾ ਸਮਰਥਨ ਬਹੁਤ ਵਧੀਆ ਹੈ। ਠੀਕ ਹੈ ਜੀ, ਕਾਫੀ ਗੱਡੀਆਂ ਇਕੱਠੀ ਹੋ ਗਈਆਂ, ਸਾਰਾ ਯੂਥ ਆਪਣੇ ਨਾਲ।
ਤੇ ਨੌਜਵਾਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਨੌਜਵਾਨਾਂ ਨੂੰ, ਸਾਰੇ ਇਲਾਕੇ ਨੂੰ ਸਾਡੀ ਇਹੀ ਅਪੀਲ ਹੈ ਕਿ ਕੰਗ ਸਾਹਿਬ ਨੂੰ ਵੱਡੀ ਤੋਂ ਵੱਡੀ ਲੀਡ ਨਾਲ ਜਿਤਾਇਆ ਜਾਏ ਔਰ ਆਪਾਂ ਨੂੰ ਉਹਨਾਂ ਨੂੰ ਮੌਕਾ ਦੇਣਾ ਚਾਹੀਦਾ ਹੈ।
ਕਪੂਰ ਸਾਹਿਬ, ਅੱਜ ਇਹ ਜਿਹੜਾ ਕਾਫਲਾ ਜਿਹੜਾ ਉਰੇ ਤੋਂ ਏਕਮ ਗਰੁੱਪ, Sehaj Group ਦੇ ਵੱਲੋਂ ਜਿਹੜਾ ਹੈ ਚਮਕੌਰ ਸਾਹਿਬ ਲਈ ਰਵਾਨਾ ਕੀਤਾ ਜਾ ਰਿਹਾ, ਕਿਉਂਕਿ ਮੁੱਖ ਮੰਤਰੀ ਦਾ ਜਿਹੜਾ ਉੱਥੇ ਪ੍ਰੋਗਰਾਮ ਹੈ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਮੈਂ ਕਹੂੰਗਾ ਫਤਿਹ ਬੁਲਾਓ ਜੀ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਦੇਖੋ, ਸਾਰਿਆਂ ਨੂੰ ਪਤਾ ਹੈ ਸਰਦਾਰ ਮਾਲਵਿੰਦਰ ਸਿੰਘ ਕੰਗ ਜੋ ਕਿ ਇੱਕੋ ਇੱਕ ਆਪਣੇ ਹੈਗਾ ਆਪਣੇ ਕੈਂਡੀਡੇਟ ਜੋ ਕਿ ਜਿੱਤਣ ਵਾਲਾ ਹੈ। ਸਾਨੂੰ ਪਤਾ ਸੀ ਵੱਧ ਤੋਂ ਵੱਧ ਲੀਡ ਦਵਾ ਕੇ ਉਹਨੂੰ ਜਿਤਾ ਕੇ ਇੱਥੇ ਸੰਸਦ ਭੇਜਾਂਗੇ ਤਾਂ ਕਿ ਆਪਣੇ ਸਾਰੇ ਕੰਮ ਕਰਾ ਸਕੀਏ। ਜੋ ਵੀ ਸਾਡੇ ਲੋਕ ਪਰੇਸ਼ਾਨ ਹਨ ਪਹਿਲਾਂ, ਉਹ ਸਾਰੇ ਸਾਡੀਆਂ ਸਮੱਸਿਆਵਾਂ ਦਾ ਸਮਾਧਾਨ ਕਰਨਗੇ ਜਾ ਕੇ। ਸਾਰਿਆਂ ਨੂੰ ਉਮੀਦ ਹੈ, ਸਾਰਿਆਂ ਨੂੰ ਬੇਨਤੀ ਹੈ ਕਿ ਆਪਣਾ ਵੱਧ ਤੋਂ ਵੱਧ ਵੋਟਾਂ ਪਾ ਕੇ।
ਕਪੂਰ ਸਾਹਿਬ, ਨੌਜਵਾਨ ਜਿਹੜੇ ਨੇ ਬਹੁਤ ਜ਼ਿਆਦਾ ਜੁੜ ਰਹੇ ਨੇ। ਜੇ ਆਪਾਂ ਗੱਲ ਕਰੀਏ, Sehaj Group ਦੇ ਵੱਲੋਂ ਵੀ ਇੱਕ ਬਹੁਤ ਵੱਡਾ ਜਿਹੜਾ ਭਰਵਾਂ ਕਾਫਲਾ ਜਿਹੜਾ ਉਰੇ ਤੋਂ ਰਵਾਨਾ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਤੁਸੀਂ ਦੇਖ ਹੀ ਰਹੋ ਵੀ ਆਪਣੇ ਕਿੰਨੇ ਜਨਤਾ ਪਾਰਟੀ ਆਪਣੇ ਨਾਲ ਲੱਗੀ, ਸਾਰੀ ਯੂਥ ਲੱਗੀ ਹੋਈ ਹੈ।
ਤੇ ਸਾਰੇ ਆਪਣੇ ਉਤਸ਼ਾਹ, ਸਾਰਿਆਂ 'ਚ ਉਤਸ਼ਾਹ ਕਰਕੇ ਹੀ ਸਾਰੇ ਆਪਣੇ ਨਾਲ ਜੁੜੇ ਹੋਏ ਹਨ ਤੇ ਆਪਣੇ ਬੇਨਤੀ ਹੈ ਵੀ ਵੱਧ ਤੋਂ ਵੱਧ ਇਹਨਾਂ ਵੋਟਾਂ ਪਾ ਕੇ ਜਿਤਾਈਏ ਤੇ ਵੱਧ ਤੋਂ ਵੱਧ ਲੀਡ ਦਵਾਈਏ ਇਹਨਾਂ ਨੂੰ।
1 ਜੂਨ ਨੂੰ ਜਿਹੜੀਆਂ ਵੋਟਾਂ ਪੈਣੀਆਂ ਤੇ ਲੋਕਾਂ ਨੂੰ ਤੇ ਨੌਜਵਾਨਾਂ ਨੂੰ ਕੀ ਅਪੀਲ ਕਰੋਗੇ ਜੀ?
ਸਾਡੀ ਤਾਂ ਬੇਨਤੀ ਆਹੀ ਆ, ਰਲ ਮਿਲ ਕੇ ਆਪਣੀ ਵੋਟ ਖਰਾਬ ਨਾ ਕਰੀਏ, ਸਿਰਫ ਵੋਟ ਝਾੜੂ ਨੂੰ ਦੇ ਕੇ ਇਹਨਾਂ ਨੂੰ ਜਿਤਾਈਏ ਆਪਣਾ ਮਾਲਵਿੰਦਰ ਸਿੰਘ ਕੰਗ ਜੀ ਨੂੰ।
ਜਿਹੜਾ ਸਹਿਜ ਗਰੁੱਪ ਦੇ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਬਹੁਤ ਵਧੀਆ ਉਪਰਾਲਾ ਕੀਤਾ ਜੀ ਸਹਿਜ ਗਰੁੱਪ ਨੇ। ਮੈਂ ਸਹਿਜ ਗਰੁੱਪ ਦਾ ਬਹੁਤ ਧੰਨਵਾਦੀ ਹਾਂ, ਜੋ ਕਿ ਐਡੇ ਵੱਡੇ ਗਰੁੱਪ ਬਣਾ ਕੇ ਉਹਨੇ ਸਾਰੀ ਜਨਤਾ ਨੂੰ ਨਾਲ ਲਿਆ ਹੋਇਆ। ਇੰਨੀ ਧੁੱਪ ਦੇਖੋ ਕਿੰਨੀ ਪੈ ਰਹੀ ਹੈ, ਕੜਕੀ ਧੁੱਪ ਦੇ ਵਿੱਚ ਸਾਰੀ ਜਨਤਾ ਖੜੀ ਹੈ। ਸਾਰਿਆਂ ਨੂੰ ਬੇਨਤੀ ਹੈ, ਰਲ ਮਿਲ ਕੇ ਆਪਾਂ ਇਹਨਾਂ ਨੂੰ ਜਿਤਾਈਏ, ਹੰਭਲਾ ਮਾਰੀਏ ਤਾਂ ਕਿ ਇਹਨੂੰ ਸੰਸਦ ਭੇਜੀਏ ਆਪਾਂ ਸਰਦਾਰ ਮਾਲਵਿੰਦਰ ਸਿੰਘ ਕੰਗ।
ਤੁਸੀਂ ਦੇਖੀਆਂ ਇਹ ਤਸਵੀਰਾਂ, ਸਹਿਜ ਗਰੁੱਪ ਦੇ ਮੈਂਬਰਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਨੌਜਵਾਨ ਜਿਹੜੇ ਆ ਰੀੜ੍ਹ ਦੀ ਹੱਡੀ ਹੁੰਦੀ ਹੈ। ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜਿਸ ਤਰ੍ਹਾਂ ਨੌਜਵਾਨ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਨਾਲ ਜੁੜਿਆ ਤੇ ਮਾਲਵਿੰਦਰ ਸਿੰਘ ਕੰਗ ਜਿਹੜੇ ਨੇ ਵੱਡੀ ਲੀਡ ਨਾਲ ਜਿੱਤਣਗੇ, ਕਿਉਂਕਿ ਨੌਜਵਾਨਾਂ ਦੀ ਆਵਾਜ਼ ਜਿਹੜੀ ਹੈ ਲੋਕ ਸਭਾ ਦੇ ਵਿੱਚ ਜਾ ਕੇ ਪੰਜਾਬ ਦੇ ਮੁੱਦਿਆਂ ਨੂੰ ਉਹ ਚੁੱਕਣਗੇ। ਹੁਣ ਦੇਖਣਾ ਹੋਵੇਗਾ ਕਿ ਨੌਜਵਾਨਾਂ ਨੇ ਜਿਹੜਾ ਮਾਲਵਿੰਦਰ ਸਿੰਘ ਕੰਗ ਦੇ ਉੱਤੇ ਭਰੋਸਾ ਕੀਤਾ, ਉਹ ਕਿੰਨਾ ਖਰੇ ਉਤਰਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।